ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਪਾਲਕ ਕੱਟੀਆਂ ਦਿਖਾਵਾਂਗੇ ਸੇਲ ਆ। ਡਿਟੇਲ ਇਹਨਾਂ ਬਾਰੇ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਸੈਨਾ ਜੀ, ਨਾਮ ਰਫੀਕ ਸਿੰਘ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਸਤਾਨਵੇਂ ਸੱਤ ਪਚਾਨਵੇਂ ਇਕਹੱਤਰ ਦੋ ਛਪੰਜਾ।
ਇਕਾਨਵੇਂ
ਸਤਾਨਵੇਂ ਸੱਤ ਪਚਾਨਵੇਂ ਇਕਹੱਤਰ ਦੋ ਸੌ ਛਪੰਜਾ।
ਸਤਾਨਵੇਂ ਸੱਤ ਪਚਾਨਵੇਂ ਇਕਹੱਤਰ ਦੋ ਛਪੰਜਾ।
ਇਕਹੱਤਰ ਦੋ ਛਪੰਜਾ।
ਅੱਜ ਆਪਾਂ ਦੋ ਕੱਟੀਆਂ ਖਰੀਦ ਕੇ ਲਿਆਏ ਹਨਾ?
ਹਾਂ ਹਾਂ।
ਜਿਹੜੀ ਪਹਿਲੇ ਨੰਬਰ ਤੇ ਕੱਟੀ ਦੇਖੀ ਇਹਨੇ, ਉਮਰ ਕਿੰਨੀ ਕੁ ਇਹਦੀ ਕੱਟੀ ਦੀ?
ਇਹ ਹੋਊਗੀ ਅਠਾਰਾਂ ਕੁ ਮਹੀਨਿਆਂ ਦੀ।
ਠੀਕ ਹੈ, ਅਠਾਰਾਂ ਕੁ ਮਹੀਨਿਆਂ ਦੀ ਉਮਰ ਆ। ਤੇ ਸਿੰਗ ਸਾਈਜ਼ ਦੀ ਗੱਲ ਕਰੀਏ, ਸੋਹਣਾ ਸਿੰਗ, ਵਧੀਆ ਮੋੜ ਦੀ ਤੁਰੀ ਆਉਂਦੀ ਹੈ ਹਨਾ। ਸੋ ਦੇਖੋ ਫੇਸ ਬਿਊਟੀ ਵਗੈਰਾ, ਇਹਨਾਂ ਦੇ ਕੋਈ ਰਿਕਾਰਡ ਵਗੈਰਾ ਪਤਾ ਕੁਛ ਕਿ ਨਹੀਂ ਆਪਾਂ ਨੂੰ?
ਪਤਾ ਨਹੀਂ ਜੀ, ਊਂ ਰਿਕਾਰਡ ਵਗੈਰਾ ਦੱਸਦੇ ਆ, ਆਪਾਂ ਦੱਸਦੇ ਨਹੀਂ ਮੂਰੇ ਬਸ।
ਠੀਕ ਹੈ, ਮੰਨ ਲਾ ਜਿੱਥੋਂ ਆਪਾਂ ਲੈਤੀਆਂ ਹੈਗੀਆਂ ਮੱਝਾਂ ਚੰਗੀਆਂ ਸੀ, ਵਧੀਆ ਉਹਨਾਂ ਦੇ?
ਪੂਰੀਆਂ ਵਧੀਆ ਟੌਪ ਦੀਆਂ।
ਠੀਕ ਹੈ, ਸੋ ਝੋਲੀ ਦੇਖੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਸਾਫ ਝੋਲੀ ਦੀ ਕੱਟੀ ਆ। ਤੇ ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਉਨੱਤੀ ਹਜ਼ਾਰ।
ਮਾਨ ਤਾਨ ਮਾੜਾ ਮੋਟਾ?
ਮਾਨ ਤਾਨ ਕਰ ਦਾਂਗੇ ਮੌਕੇ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, ਤੋਰ ਕੇ ਆਪਾਂ ਜੋੜਾ ਤੁਹਾਨੂੰ ਇਕੱਠੇ ਹੀ ਦਿਖਾ ਦਿੰਦੇ ਆ ਪਹਿਲਾਂ, ਦੂਜੀ ਵਾਰ ਡਿਟੇਲ ਬਾਅਦ ਚ ਪੁੱਛਾਂਗੇ। ਸੋ ਦੇਖੋ, ਥੋੜਾ ਮੋਹਰੀ ਦਾ ਕਲਕਾਲ ਕਰਦੇ ਹੈਗੇ ਸਿੰਗ ਸਾਈਜ਼ ਦੀਆਂ ਤੇ ਝੋਲੀ ਝਾਲੀ ਦੀਆਂ ਕੱਟੀਆਂ ਚੰਗੀਆਂ। ਸੋ ਦੇਖੋ ਫੇਸਬੁੱਕ, ਬਾਕੀ ਜਿੰਨੀਆਂ ਹੈਗੀਆਂ ਕੱਟੀਆਂ ਨਰਮ ਪਤਲੀ ਚਮੜੀ ਦੇ ਵਿੱਚ ਆ ਜਮਾਂ। ਸੋ ਦੇਖੋ ਤੋਰੇ ਵਗੈਰਾ ਕੱਟੀਆਂ ਦੇ ਪੂਰੇ ਸਾਫ ਸੁਥਰੇ ਤੇ ਚੰਗੀ ਪਿੱਠ ਪੁੜੇ ਦੀਆਂ ਕੱਟੀਆਂ, ਜੋੜਾ ਬਕਾਊਆ ਮੇਰੇ ਕੋਲ। ਸੋ ਦੇਖੋ ਪਿੱਠ ਦੇਖੋ ਕੱਟੀ ਦੀ, ਕਿਆ ਬਾਤਾਂ, ਸੋਹਣੀਆਂ ਕੱਟੀਆਂ, ਵਧੀਆ ਸਾਫ ਸੁਥਰੀਆਂ ਝੋਟੀਆਂ ਬਣਨ ਵਾਲੀਆਂ ਕੱਟੀਆਂ ਅੱਗੇ। ਸੋ ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ। ਤੇ ਜਿਹੜੀ ਦੋ ਨੰਬਰ ਆਪਾਂ ਕੱਟੀ ਛੋਟੀ ਦੇਖੀ ਨੇ, ਇਹਦੀ ਉਮਰ ਕਿੰਨੀ ਕਾ?
ਇਹ ਸੋਲਾਂ ਮਹੀਨੇ ਉਮਰ ਹੈ ਜੀ।
ਸੋਲਾਂ ਮਹੀਨੇ, ਝੋਲੀ ਝਾਲੀ ਪੂਰੀ ਚੰਗੀ ਹੈ ਹਨਾ।
ਹਾਂ, ਪੂਰੀ ਚੰਗੀ ਸਾਫ।
ਸੋ ਝੋਲੀ ਦੇਖੋ, ਝੋਲੀ ਦੀ ਪੂਰੀ ਪੋਲੀ ਕੱਟੀ ਹੈਗੀ। ਤੇ ਕੋਈ ਰਿਕਾਰਡ ਵਗੈਰਾ ਫਿਰ ਇਹਦਾ ਵੀ ਨਹੀਂ ਪਤਾ ਆਪਾਂ ਨੂੰ ਹਨਾ।
ਹਾਂ ਹਾਂ, ਇਕੱਠੀਆਂ ਹੀ ਲੈਂਦੀਆਂ ਦੋਨੇ।
ਇਹਦਾ ਇਹਦਾ ਭਾਅ ਕੀ ਰਹੂਗਾ?
ਇਹਦਾ ਸਤਾਈ ਹਜ਼ਾਰ।
ਮਾਨਤਾਨ ਹੋ ਜਾਊਗਾ?
ਮਾਨ ਤਾਨ ਹੋਊਗਾ।
ਨੰਬਰ ਬੋਲ ਜੀ ਆਪਣਾ ਦੁਬਾਰੇ।
ਸਤਾਨਵੇਂ ਸੱਤ ਪਚਾਨਵੇਂ ਇਕਹੱਤਰ ਦੋ ਛਪੰਜਾ।
ਸੋ ਦੋ ਕੱਟੀਆਂ ਵਿਕਾਊ, ਪਿੰਡ ਸੈਨਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।